ਕਹਿੰਦੇ ਨੇ ਮੁਸ਼ਾਇਰਾ ਹੈਦਰਾਬਾਦ ਵਿੱਚ ਉੱਥੋਂ ਦੇ ਨਿਜ਼ਾਮ ਨੇ ਰੱਖਿਆ, ਵੱਡੇ ਵੱਡੇ ਸ਼ਾਇਰ ਬੁਲਾਏ। ਉਸ ਜ਼ਮਾਨੇ ਦਾ ਨਾਮਵਰ ਸ਼ਾਇਰ ਜੋ ਬਹੁਤ ਮੁਫਲਿਸ ਸੀ, ਅਤਿਅੰਤ ਗਰੀਬ ਸੀ, ਗਾਲਿਬ, ਉਹਨੂੰ ਵੀ ਬੁਲਾਇਆ। ਉਹਦਾ ਨਾਮ ਬੜਾ ਸੀ ਪਰ ਆਰਥਿਕ ਤੌਰ ਤੇ ਤੰਗ ਬੜਾ ਸੀ। ਨਵਾਬ ਰਾਮਪੁਰ ਨੇ ਕਾਸਦ ਦੇ ਰਾਹੀਂ, ਉਹਨਾਂ ਦੇ ਨਾਲ ਕਾਸਦ ਚਿੱਠੀ ਲੈ ਜਾਂਦੇ ਸਨ, ਕਾਸਦ ਦੇ ਰਾਹੀਂ ਚਿੱਠੀ ਭੇਜੀ ਵੀ ਗਾਲਿਬ ਤੇਰੇ ਹਾਲਾਤ ਠੀਕ ਨਹੀਂ, ਮੈਂ ਸੁਣਿਆ ਤੂੰ ਇੱਥੇ ਮੇਰੇ ਕੋਲ ਆ, ਮੈਂ ਤੇਰੀਆਂ ਸਾਰੀਆਂ ਪੂਰਤੀਆਂ ਕਰ ਦਿਆਂਗਾ ਔਰ ਅੱਛਾ ਮਕਾਨ ਤੈਨੂੰ ਰਹਿਣ ਨੂੰ ਦਿਆਂਗਾ। ਪਤਾ ਹੈ ਕਾਸਦ ਚਿੱਠੀ ਲੈ ਕੇ ਗਿਆ ਤੇ ਚਿੱਠੀ ਦੇ ਥੱਲੇ ਇਸਨੇ ਸ਼ੇਰ ਲਿਖ ਦਿੱਤਾ। ਕਾਸਦ ਨੂੰ ਕਹਿੰਦਾ ਜਾ ਕੇ ਨਵਾਬ ਨੂੰ ਦੇ ਦੇ। ਸ਼ੇਰ ਸੀ ਇਹ, ਖੁਦਦਾਰ ਹੂੰ ਕਿਉਂ ਚੱਲ ਕੇ ਆਊਂ ਦਰ ਅਹਿਲੇ ਕਰਮ ਤੱਕ, ਖੇਤੀ ਕਭੀ ਖੁਦ ਚੱਲ ਕੇ ਘਟਾ ਤੱਕ ਨਹੀਂ ਜਾਤੀ। ਕਦੀ ਜ਼ਮੀਨਾਂ ਬਦਲਾਂ ਕੋਲ ਗਈਆਂ ਨੇ, ਜੇ ਤੂੰ ਆਪਣੇ ਆਪ ਨੂੰ ਬੱਦਲ ਕਹਿਣਾ ਤੇ ਆ ਕੇ ਬਰਸ ਜਾ, ਧਰਤੀ ਨਹੀਂ ਜਾਂਦੀ ਹੁੰਦੀ, ਜ਼ਮੀਨ ਨਹੀਂ ਜਾਂਦੀ ਹੁੰਦੀ। ਨਹੀਂ ਗਿਆ। ਨਵਾਬ ਰਾਮਪੁਰ ਨੇ ਆਪਣੀ ਤੋਹੀਨ ਸਮਝੀ, ਮੈਂ ਕਾਸਦ ਦੇ ਰਾਹੀਂ ਚਿੱਠੀ ਭੇਜੀ, ਸੰਦੇਸ਼ਾ ਭੇਜਿਆ, ਮੇਰੇ ਸੰਦੇਸ਼ੇ ਤੇ ਲੋਕੀ ਜਾਨ ਦੇਣ ਨੂੰ ਤਿਆਰ ਹੁੰਦੇ ਨੇ, ਨੇ ਠੋਕਰ ਮਾਰ ਦਿੱਤੀ। ਇਸ ਅਣਖਪਣ ਕਰਕੇ ਇਹ ਪਿੱਛੇ ਰਹਿ ਗਿਆ ਸੀ ਆਰਥਿਕ ਤੌਰ ਤੇ, ਔਰ ਕੁਝ ਲੋਕ ਇਹਨੂੰ ਫਿਰ ਮੁਸ਼ਾਇਰਿਆਂ 'ਚ ਨਹੀਂ ਬੁਲਾਉਂਦੇ ਸਨ। ਨਿਜ਼ਾਮ ਹੈਦਰਾਬਾਦ ਨੇ ਕਿਧਰੇ ਦੀਆਂ ਇੱਕ ਦੋ ਨਜ਼ਮਾਂ ਸੁਣ ਕੇ ਕਿਸੇ ਕੋਲ ਬੁਲਾਇਆ। ਔਰ ਇਹ ਵੀ ਅਰਜ਼ ਕਰਾਂ, ਚਲੋ ਹੁਣ ਸਮਾਂ ਤਾਂ ਹੋ ਗਿਆ, ਹਾਲਾਤ ਥੋੜੇ ਜਿਹੀਆਂ ਇਹ ਵੀ ਬਿਆਨ ਕਰਦੇ ਹਾਂ। ਜਿੱਥੇ ਮੁਸ਼ਾਇਰਾ ਸੀ ਇਹਨੂੰ ਅੰਦਰ ਨਹੀਂ ਜਾਣ ਦਿੱਤਾ। ਸਲਵਾਰ ਪਾਟੀ ਹੋਈ ਸੀ, ਟੋਪੀ ਜਿਹੜੀ ਸਿਰ ਤੇ ਸੀ ਕਈ ਥਾਂ ਤੋਂ ਗੰਢੀ ਹੋਈ ਸੀ, ਕੁਰਤਾ ਵੀ ਠੀਕ ਨਹੀਂ ਸੀ, ਜਾਕਟ ਪਹਿਨੀ ਹੋਈ ਸੀ ਜੋ ਇਸਲਾਮੀ ਢੰਗ ਨਾਲ ਪਹਿਨਦੇ ਨੇ, ਉਹ ਵੀ ਕਈ ਥਾਂ ਤੋਂ ਟਾਕੀਆਂ ਲੱਗੀ ਹੋਈ। ਉਸਤਾਦ ਜ਼ੌਕ ਨੇ ਕਿਹਾ ਸੀ, ਮੈਂ ਚਾਰ ਪੰਜ ਸੂਟ ਲੈ ਆਇਆ, ਤੂੰ ਇੱਕ ਲੈ ਲੈ ਮੇਰੇ ਕੋਲ। ਕਹਿੰਦਾ ਨਹੀਂ, ਗਾਲਿਬ ਆਪਣੇ ਕੱਪੜਿਆਂ 'ਚ ਸੁਣਾਏਗਾ ਨਜ਼ਮ, ਗਾਲਿਬ ਜ਼ੌਕ ਦੇ ਕੱਪੜਿਆਂ 'ਚ ਨਹੀਂ। ਵਾਪਸ ਕਰ ਦਿੱਤਾ, ਅੰਦਰ ਨਹੀਂ ਜਾਣ ਦਿੱਤਾ। ਮਹਿਲ ਦੇ ਸੰਤਰੀ ਨੇ, ਚੌਕੀਦਾਰ ਨੇ, ਸਿਕਿਉਰਿਟੀ ਗਾਰਡ ਨੇ। ਜਦੋਂ ਉਹਨੇ ਕਿਹਾ ਮੈਂ ਗਾਲਿਬ ਹਾਂ, ਉਹ ਸੰਤਰੀ ਕਹਿਣ ਲੱਗਾ ਤੇਰੇ ਜੈਸੇ ਗਾਲਿਬ ਸੈਂਕੜੇ ਆਉਂਦੇ ਨੇ ਰੋਜ਼, ਇੱਕ ਪਾਸੇ ਹੋ।
ਬੜੀ ਗੁਸਤਾਖ ਭਰੀ ਆਵਾਜ਼ ਨਾਲ ਉਸ ਨੂੰ ਤੋਰ ਦਿੱਤਾ। ਰਿਹਾਇਸ਼ ਇੱਕੋ ਹੀ ਮੁਸਾਫਰਖਾਨੇ ਸੀ। ਜ਼ੌਕ ਕਹਿਣ ਲੱਗਾ ਆਏ ਨਹੀਂ? ਕਹਿਣ ਲੱਗਾ ਆਇਆ ਤਾਂ ਸੀ, ਵਾਪਸ ਕਰ ਦਿੱਤਾ ਗਾਲਿਬ ਨੂੰ। ਕਿਉਂ? ਗਾਲਿਬ ਨੂੰ ਕੋਈ ਪਹਿਚਾਣ ਨਹੀਂ ਸਕਿਆ ਤੇ ਕੱਪੜਿਆਂ ਦੀ ਪਹਿਚਾਣ ਉਹਨਾਂ ਨੂੰ ਹੈ ਸੀ, ਕੱਪੜੇ ਕਾਬਲੇ ਕਬੂਲ ਨਹੀਂ ਸਨ, ਆਪਾਂ ਵਾਪਸ ਆ ਗਏ। ਜ਼ੌਕ ਨੇ ਕਿਧਰੇ ਖੁਦਾ ਦਾ ਵਾਸਤਾ ਪਾਇਆ, ਮਿੱਤਰ ਸੀ, ਉਹਨੇ ਆਪਣੇ ਕੱਪੜੇ ਜ਼ਬਰਦਸਤੀ ਪਵਾਏ, ਦੂਜੇ ਦਿਨ ਆਪਣੇ ਨਾਲ ਲੈ ਕੇ ਗਿਆ। ਉਹ ਜਿਸ ਸੰਤਰੀ ਨੇ ਇੱਕ ਦਿਨ ਪਹਿਲੇ ਵਾਪਸ ਕਰ ਦਿੱਤਾ ਸੀ, ਅੱਜ ਉਹਨੂੰ ਸਲਾਮਾਂ ਪਿਆ ਕਰੇ। ਅੰਦਰ ਉਸਨੇ ਜੋ ਨਜ਼ਮ ਸੁਣਾਈ, ਨਿਜ਼ਾਮ ਹੈਦਰਾਬਾਦ ਜ਼ਾਰੋ ਜ਼ਾਰ ਰੋ ਪਿਆ ਸੀ। ਚਲੋ ਮੈਂ ਤੁਹਾਨੂੰ ਸੁਣਾ ਦਿਆਂ ਜਿਹੜੀ ਉਸਨੇ ਉਸ ਮੁਸ਼ਾਇਰੇ ਵਿੱਚ ਵਿਦਵਾਨਾਂ ਦੇ ਇਕੱਠ ਵਿੱਚ ਸੁਣਾਈ। ਗੋ ਜ਼ਰਾ ਸੀ ਬਾਤ ਪਰ ਬਰਸੋਂ ਕੇ ਯਾਰਾਨੇ ਗਏ, ਗੋ ਜ਼ਰਾ ਸੀ ਬਾਤ ਪਰ ਬਰਸੋਂ ਕੇ ਯਾਰਾਨੇ ਗਏ, ਪਰ ਇਤਨਾ तो हुआ कि कुछ लोग पहचाने गए। यूं तो वो थे मेरी रगे जां से भी करीब। ਰਗੇ ਜਾਂ ਕਹਿੰਦੇ ਨੇ ਇਹ ਸ਼ਾਹ ਰਗ ਕੱਟ ਜਾਏ ਤੇ ਮਨੁੱਖ ਮਰ ਜਾਂਦਾ ਹੈ। यूं तो वो थे मेरी रगे जां से भी करीब, पर आंसुओं की धुंध में लेकिन न पहचाने गए। मैं इसे शोहरत कहूं या अपनी रुसवाई कहूं, मुझसे पहले उस गली में मेरे अफसाने गए। अब तलक यादों की खुशबू जहन में महफूज है, अब तलक यादों की खुशबू जहन में महफूज है, बारहा हम जिससे गुलजारों को महकाने गए। वहशतें कुछ इस कदर अपना मुकद्दर हो गईं, वहशतें कुछ इस कदर। ਇਸ ਦੇ ਦੀਵਾਨੇ ਗਾਲਿਬ ਦੇ ਡੇਢ ਸੌ ਟੀਕੇ ਹੋ ਚੁੱਕੇ ਨੇ ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ ਵਿੱਚ। वहशतें कुछ इस कदर अपना मुकद्दर हो गईं, हम जहां पहुंचे हमारे साथ वीराने गए। क्या कयामत है कि शबे खातर कुश्ता भी थे हम, क्या कयामत है कि शबे खातर कुश्ता भी थे हम, और सुबह जब आई तो मुजरिम हम ही गर्दाने गए। ਕਹਿੰਦਾ ਸਾਰੀ ਰਾਤ ਕੋਸ਼ਿਸ਼ ਕੀਤੀ ਕਿਸੇ ਦੀ ਜ਼ਿੰਦਗੀ 'ਚ ਉਜਾਲਾ ਹੋਵੇ, ਰਾਤ ਦੇ ਹਨੇਰੇ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਚਾਨਣਾ ਹੋਵੇ, ਸਵੇਰ ਹੋਏ। ਤੇ ਜਦ ਉਹਦੀ ਜ਼ਿੰਦਗੀ ਸਵੇਰ ਹੋਈ ਤੇ ਕਸੂਰਵਾਰ ਅਸੀਂ, ਅਸੀਂ ਮੁਜਰਮ। ਨੇਕੀ ਦਾ ਬਦਲਾ ਨੇਕੀ ਨਾ ਮਿਲਿਆ। ਕਿਆ ਕਯਾਮਤ ਹੈ, ਸ਼ਬੇ ਖਾਤਰ ਕੁਸ਼ਤਾ ਵੀ ਥੇ ਹਮ, ਔਰ ਸੁਬਹ ਜਬ ਆਈ ਤੋ ਮੁਜਰਿਮ ਹਮ ਹੀ ਗਰਦਾਨੇ ਗਏ। ਨਿਜ਼ਾਮ ਹੈਦਰਾਬਾਦ ਨੇ ਬੜਾ ਸਨਮਾਨ ਕੀਤਾ ਇਸ ਦਾ। ਦਸਤਰਖਾਨ ਤੇ ਬੈਠੇ ਨਾ ਜਦ ਰੋਟੀ ਖਾਣ ਵਾਸਤੇ, ਬਾਦਸ਼ਾਹ ਵੀ ਬੈਠਾ ਹੈ ਨਿਜ਼ਾਮ, ਸਾਰੇ ਸ਼ਾਇਰ ਬੈਠੇ ਨਾਮਵਰ, ਗਾਲਿਬ ਵੀ ਬੈਠਾ, ਸਾਰਿਆਂ ਦੇ ਅੱਗੋਂ ਭੋਜਨ ਪਰੋਸਿਆ ਗਿਆ। ਕਲਮਾ ਪੜ੍ਹਨ ਤੋਂ ਬਾਅਦ ਸਾਰੇ ਮੁਸਲਿਮ ਸ਼ਾਇਰ ਸਨ, ਖਾਣਾ ਆਰੰਭ ਕੀਤਾ। ਤੇ ਗਾਲਿਬ ਕੀ ਕਰਦਾ ਹੈ, ਨਾਨ ਤੋੜਦਾ ਹੈ ਸਬਜ਼ੀ ਨਾਲ ਜੋ ਹੈ ਲਾਹ ਕੇ ਫਿਰ ਸ਼ੇਰਵਾਨੀ ਨਾਲ ਲਾਉਂਦਾ ਹੈ, ਟੋਪੀ ਨਾਲ ਲਾਉਂਦਾ। ਨਿਜ਼ਾਮ ਦੇਖ ਕੇ ਹੈਰਾਨ ਹੋ ਗਏ, ਇੰਨੀ ਕੀਮਤੀ ਸ਼ੇਰਵਾਨੀ ਪਾਈ ਹੋਈ ਖਰਾਬ ਕਰੀ ਜਾਂਦਾ, ਇਤਨੀ ਕੀਮਤੀ ਟੋਪੀ ਇਹ ਖਰਾਬ ਕਰੀ ਜਾਂਦਾ। ਫਿਰ ਬੁਰਕੀ ਲਾਂਦਾ ਸਾਗ ਸਬਜ਼ੀ ਨਾਲ, ਫਿਰ ਸਲਵਾਰ ਨੂੰ, ਕੁਰਤੇ ਨੂੰ। ਨਹੀਂ ਰਿਹਾ ਗਿਆ ਨਿਜ਼ਾਮ ਹੈਦਰਾਬਾਦ ਕੋਲ। ਗਾਲਿਬ ਇਹ ਕੀ ਕਰ ਰਿਹਾ? ਰੋਟੀ ਖਿਲਾ ਰਿਹਾ ਕੱਪੜਿਆਂ ਨੂੰ? ਹਾਂ ਨਿਜ਼ਾਮ, ਕੱਪੜੇ ਹੀ ਆਏ ਨੇ, ਗਾਲਿਬ ਤੇ ਆਇਆ ਹੀ ਨਹੀਂ। ਗਾਲਿਬ ਨੂੰ ਵਾਪਸ ਕਰ ਦਿੱਤਾ ਗਿਆ ਸੀ, ਇਹ ਕੱਪੜੇ ਆਏ ਨੇ, ਇਹਨਾਂ ਨੂੰ ਖਿਲਾ ਰਿਹਾ, ਗਾਲਿਬ ਨਹੀਂ ਆਇਆ। ਕਹਿੰਦੇ ਨੇ ਇਸ ਗੱਲ ਨੇ ਵੀ ਨਿਜ਼ਾਮ ਨੂੰ ਜ਼ਾਰੋ ਜ਼ਾਰ ਰੁਲਾਇਆ। ਕੱਪੜੇ ਆਏ ਨੇ, ਗਾਲਿਬ ਨਹੀਂ ਆਇਆ। ਗਾਲਿਬ ਨੂੰ ਵਾਪਸ ਕਰ ਦਿੱਤਾ ਗਿਆ ਸੀ। ਇਹਨਾਂ।